ਇਹ ਹਾਈਬ੍ਰਿਡ ਦਿੱਤਾ।
ਹਾਈਬ੍ਰਿਡ ਚਾਵਲ ਖਾਵਾਂਗੇ।
ਮਲੋਟ ਚੌਂਕ ਦੇ ਵਿੱਚ ਜਿਹੜਾ ਕਿ ਮੈਡਮ ਵੱਲੋਂ ਪੌਦੇ ਦਾ ਲੰਗਰ ਲਗਾ ਦਿੱਤਾ ਗਿਆ। ਜਿਹਨੂੰ ਵੀ ਪੌਦੇ ਜਾਂ ਟਰੀ ਗਾਰਡ ਦੀ ਲੋੜ ਹੈ, ਉਹ ਇੱਥੋਂ ਆ ਕੇ ਜਿਹੜਾ ਕਿ ਪੌਦੇ ਜਾਂ ਟਰੀ ਗਾਰਡ ਲੈ ਸਕਦਾ ਹੈ।
ਉਧਰ ਲਗਾਉਣ ਵਾਸਤੇ ਪੌਦੇ ਰੱਖੇ ਹੋਏ ਨਾ ਦੋ।
ਇੱਧਰ ਰੱਖ ਲਓ, ਇੱਧਰ ਦੋ।
ਇੱਕ ਉੱਥੇ ਲਵਾ ਦੇਣਾ, ਉਹ ਵੀ ਪਿਆ, ਸਾਰਾ ਸਮਾਨ ਪਿਆ ਉੱਥੇ, ਉੱਥੇ ਸਾਰਾ ਸਮਾਨ ਪਿਆ। ਇੱਕ ਉੱਥੇ ਹੋਰ ਉਹ ਵੀ ਹੋ ਜਾਏਗੀ, ਉੱਥੇ ਦੀ ਅੱਡੇ ਦੀ ਵੀ ਹੋ ਜਾਏਗੀ।
ਧੰਨਵਾਦ ਕਰਦਾ ਤੇ ਸਾਡੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਵਾਤਾਵਰਨ ਨੂੰ ਬਚਾਉਣ ਵਾਸਤੇ, ਹਰਾ ਭਰਾ ਕਰਨ ਵਾਸਤੇ ਅੱਜ ਪੌਦਿਆਂ ਦੀ ਬਹੁਤ ਲੋੜ ਹੈ ਤੇ ਉਹਨੂੰ ਦੇਖਦੇ ਹੋਏ ਤੇ ਅੱਜ ਇਹਨਾਂ ਨੇ ਵੀ, ਆਟੋ ਯੂਨੀਅਨ ਨੇ ਵੀ ਇੱਕ ਇਨੀਸ਼ੀਏਟਿਵ ਲਿਆ ਹੈ ਕਿ ਅਸੀਂ ਵੀ ਬੂਟੇ ਲਗਾਈਏ ਤੇ ਇਹਦੇ ਵੱਲੋਂ ਮਲੋਟ ਰੋਡ ਚੌਂਕ ਇਹਨਾਂ ਦੇ ਮਤਲਬ ਕਿ ਸਾਰੇ ਆਟੋ ਯੂਨੀਅਨ ਦੇ ਭਰਾ ਇੱਥੇ ਹੀ ਖੜੇ ਹੁੰਦੇ ਨੇ ਤੇ ਬੱਸ ਸਟੈਂਡ ਤੋਂ ਲੈ ਕੇ ਮਲੋਟ ਚੌਂਕ ਤੱਕ ਬੂਟੇ ਲਗਾਏ ਜਾਣਗੇ, ਨਾਲ ਟਰੀ ਗਾਰਡ ਵੀ ਪ੍ਰੋਵਾਈਡ ਕਰਾਏ ਗਏ ਨੇ।
ਮਲੋਟ ਚੌਂਕ ਕਿਵੇਂ ਚੁਣਿਆ ਗਿਆ?
ਹੋਰ ਕਿਸ ਕਿਸ ਤਰ੍ਹਾਂ ਦੇ ਕੰਮ ਤੁਹਾਡੀ ਸੁਸਾਇਟੀ ਵੱਲੋਂ ਕੀਤੇ ਜਾ ਰਹੇ?
ਸਾਡੀ ਸੁਸਾਇਟੀ ਵੱਲੋਂ ਵੱਖ-ਵੱਖ ਕੈਂਪ ਲਗਾਏ ਜਾਂਦੇ ਨੇ, ਸ਼ੂਗਰ ਫਰੀ ਕੋਈ ਵੀ ਜਾਂਚ ਕੈਂਪ ਜਾਂ ਕਿਸੇ ਦੀ ਕੋਈ ਸਹਾਇਤਾ ਵੀ ਹੁੰਦੀ, ਉਹ ਵੀ ਕੀਤੀ ਜਾਂਦੀ ਹੈ। ਜਿਵੇਂ ਕੱਲ੍ਹ ਸਾਡੀ ਭੈਣ ਨੂੰ ਕੋਈ ਸਹਾਇਤਾ ਸੀ, ਇਹਨਾਂ ਦੀ ਸਹਾਇਤਾ ਵੀ ਕੀਤੀ ਗਈ ਹੈ। ਹੋਰ ਵੀ ਫਿਊਚਰ ਵਿੱਚ ਕਿਸੇ ਨੂੰ ਕੋਈ ਲੋੜ ਹੁੰਦੀ ਹੈ, ਚਾਹੇ ਟਰੀ ਗਾਰਡ ਜੋ ਚਾਹੇ ਬੂਟੇ ਦੀ, ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ ਨੰਬਰ ਪੂਜਾ ਲੁਥਰਾ ਸਚਦੇਵਾ ਜਾਂ ਸਾਡੀ team doctor B D Sachdeva memorial welfare society ਨਾਲ ਕੰਟੈਕਟ ਕਰ ਸਕਦਾ ਹੈ।
ਇੱਕ ਤੁਹਾਡੇ ਵੱਲੋਂ ਕੋਈ ਇਨਾਮ ਵੀ ਰੱਖੇ ਗਏ ਨੇ?
ਇਨਾਮ ਰੱਖੇ ਗਏ ਨੇ, ਉਹ ਪੰਦਰਾਂ ਅਗਸਤ ਨੂੰ ਅਸੀਂ ਸਰਪ੍ਰਾਈਜ਼ ਗਿਫਟ ਦਿਆਂਗੇ। ਜਿਹੜੇ ਬੂਟੇ ਲੈ ਕੇ ਜਾਂਦਾ ਹੈ, ਉਹਦੀ ਪਿਕ ਸਾਨੂੰ ਭੇਜਦਾ ਹੈ, ਪੰਦਰਾਂ ਅਗਸਤ ਵਾਲੇ ਦਿਨ ਸਰਪ੍ਰਾਈਜ਼ ਗਿਫਟ ਦਿੱਤੇ ਜਾਣਗੇ ਤੇ ਇੱਕ ਸਤੰਬਰ ਨੂੰ ਇਕਵੰਜਾ ਸੌ ਰੁਪਏ, ਇਕੱਤੀ ਸੌ ਤੇ ਇੱਕੀ ਸੌ ਇਨਾਮ, ਉਹ ਅਲੱਗ ਮੁਹਿੰਮ ਚੱਲ ਰਹੀ ਸਾਡੀ।
ਉਹਦੀ ਸ਼ਰਤਾਂ ਕੀ ਕੀ ਨੇ?
ਉਹਦੇ ਜਿਹੜੇ ਬੂਟਾ ਤੋਂ ਲੈ ਕੇ ਜਾਂਦਾ ਸਾਡੇ ਕੋਲ ਇੱਕ ਤਰੀਕ ਤੋਂ ਲੈ ਕੇ ਦਸ ਅਗਸਤ ਤੱਕ ਜਿਹੜਾ ਲਗਾਉਂਦਾ ਹੈ, ਉਹਦੀ ਪਿਕ ਸਾਨੂੰ ਭੇਜਦਾ ਹੈ ਤੇ ਉਹਦੇ ਉਸ ਤੋਂ ਸਰਪ੍ਰਾਈਜ਼ ਗਿਫਟ ਪੰਦਰਾਂ ਅਗਸਤ ਵਾਲੇ ਦਿਨ ਸ਼ਾਮ ਪੰਜ ਵਜੇ ਪੂਜਾ ਲੁਥਰਾ ਮੈਡਮ ਦੇ ਆਫਿਸ ਦੇ ਬਾਹਰ ਉਹਨੂੰ ਬੁਲਾ ਕੇ ਸਨਮਾਨਿਤ ਕੀਤਾ ਜਾਏਗਾ, ਨਾਲ ਇਨਾਮ ਦਿੱਤਾ ਜਾਏਗਾ। ਜਿਹੜਾ ਇਕਵੰਜਾ ਸੌ ਵਾਲਾ ਇਨਾਮ ਹੈ, ਜੇ ਇਕੱਤੀ ਸੌ ਇੱਕੀ ਸੌ ਵਾਲਾ ਇਨਾਮ ਹੈ, ਸਰਪ੍ਰਾਈਜ਼ ਗਿਫਟ ਨੇ, ਉਹ ਜਿਹਦਾ ਪੌਦਾ ਇੱਕ ਜੂਨ ਤੋਂ ਲੈ ਕੇ ਤੀਹ ਅਗਸਤ ਤੱਕ ਵਧੀਆ ਪੌਦਾ ਹੋਏਗਾ, ਉਹਨੂੰ ਇਕਵੰਜਾ ਸੌ ਇਕੱਤੀ ਸੌ ਇਨਾਮ ਦਿੱਤਾ ਜਾਏਗਾ। ਉਹਦੇ ਵਾਸਤੇ ਪੰਜ ਮੈਂਬਰ ਕਮੇਟੀ ਅਸੀਂ ਬਣਾਈ ਹੈ, ਜਿਹਦੇ ਰਿੰਕੂ ਕੰਬੋਜ ਜੀ, ਸੁਖਵਿੰਦਰ ਸਿੰਘ ਜੀ, ਪੂਜਾ ਲੁਥਰਾ ਮੈਡਮ ਤੇ ਸੰਜੂ ਗਿਲੋਤਰਾ ਜੀ ਵਿੱਚ ਸ਼ਾਮਲ ਨੇ ਤੇ ਉਹ ਡਿਸਾਈਡ ਕਰਨਗੇ ਕਿਹਦਾ ਬੂਟਾ ਵਧੀਆ ਹੈ। ਸਾਰੀ ਦੇਖ ਰੇਖ ਪੰਦਰਾਂ ਅਗਸਤ ਦੇ ਪ੍ਰੋਗਰਾਮ ਤੇ ਇੱਕ ਤਰੀਕ ਦੇ ਪ੍ਰੋਗਰਾਮ ਰਿੰਕੂ ਕੰਬੋਜ ਜੀ ਤੇ ਸੁਖਵਿੰਦਰ ਸਿੰਘ ਜੀ, ਪੂਜਾ ਮੈਡਮ ਤੇ ਸੰਜੀਵ ਗਿਲੋਤਰਾ ਜੀ ਦੇ ਦੇਖ ਰੇਖ ਵਿੱਚ ਹੋਏਗਾ ਸਾਰਾ ਪ੍ਰੋਗਰਾਮ ਜੀ। ਠੀਕ ਹੈ, ਸੱਚੀ ਗੱਲ।
ਹਾਂ, ਨਮਸਕਾਰ ਜੀ। ਮੈਂ ਸਭ ਤੋਂ ਪਹਿਲੇ ਤਾਂ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਆਪਣੇ ਆਪਣੇ ਜਿਹੜੇ ਬਿਜ਼ੀ ਵਕਤ ਦੇ ਵਿੱਚੋਂ ਤੇ ਟਾਈਮ ਕੱਢ ਕੇ ਆਉਂਦੇ ਨੇ ਔਰ ਸਾਡੀ ਜਿੰਨੀ ਵੀ doctor B D Sachdeva memorial welfare society ਦੀ ਗਤੀਵਿਧੀਆਂ ਨੇ, ਉਹਨਾਂ ਨੂੰ ਜਨਤਾ ਤੱਕ ਪਹੁੰਚਾ ਰਹੇ ਨੇ ਔਰ ਤੁਹਾਡੇ ਸਹਿਯੋਗ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ ਤੇ ਤੁਹਾਡਾ ਸਾਰਾ ਧੰਨਵਾਦ ਵੀ ਕਰਦੀ ਹਾਂ। ਤਾਂ ਅੱਜ doctor B D Sachdeva memorial welfare society ਵੱਲੋਂ ਜਿਹੜਾ ਹੈ, ਜਿਵੇਂ ਕਿ ਪਿੱਛੇ ਮੁਹਿੰਮ ਚਲਾਈ ਗਈ ਸੀ ਇੱਕ ਰੁੱਖ ਤੇ ਸੌ ਸੁੱਖ, ਉਸ ਮੁਹਿੰਮ ਦੇ ਤਹਿਤ ਜਿਹੜੀ ਹੈ ਲਗਾਤਾਰ ਜਨਤਾ ਵੱਲੋਂ ਅਪਰੋਚ ਕੀਤੀ ਜਾ ਰਹੀ ਹੈ। ਤਾਂ ਉਹਦੇ ਤਹਿਤ ਜਿਹੜੇ ਨੇ ਬੂਟੇ ਵੀ ਪ੍ਰੋਵਾਈਡ ਕਰਵਾਏ ਜਾ ਰਹੇ ਨੇ, ਟਰੀ ਗਾਰਡ ਵੀ, ਤੇ ਜਿਨ੍ਹਾਂ ਨੂੰ ਜ਼ਰੂਰਤ ਹੈ ਉਸ ਹਿਸਾਬ ਨਾਲ ਉਹਨਾਂ ਦੀ ਰਿਕੁਆਇਰਮੈਂਟ ਨੂੰ ਪੂਰਾ ਕੀਤਾ ਜਾ ਰਿਹਾ। ਤਾਂ ਅੱਜ ਅਸੀਂ ਅ, ਵਿਸ਼ੇਸ਼ ਤੌਰ ਤੇ ਮਲੋਟ ਚੌਂਕ ਤੇ ਪਹੁੰਚੇ ਹਾਂ ਔਰ ਆਟੋ ਯੂਨੀਅਨ ਦੇ ਪ੍ਰਧਾਨ ਅਜੇ ਕੁਮਾਰ ਜੀ ਦੁਆਰਾ ਜਿਹੜਾ ਸੰਪਰਕ ਕੀਤਾ ਗਿਆ ਸੀ, ਜਿਹੜੇ ਇਹਨਾਂ ਦੀ ਸਾਰੀ ਅ, ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਵੱਲ ਸੰਪਰਕ ਕੀਤਾ ਗਿਆ ਸੀ ਕਿ ਇਹਨਾਂ ਨੇ ਮਲੋਟ ਚੌਂਕ ਤੇ ਜਿਹੜੇ ਨੇ ਅ, ਪੌਦੇ ਲਗਾਉਣੇ ਨੇ, ਨਾਲ ਸਾਨੂੰ ਟਰੀ ਗਾਰਡ ਵੀ ਚਾਹੀਦੇ ਨੇ। ਤਾਂ ਉਹਨਾਂ ਦੀ ਰਿਕੁਆਇਰਮੈਂਟ ਨੂੰ ਦੇਖਦੇ ਹੋਏ ਇਹਨਾਂ ਨੂੰ ਪੌਦੇ ਔਰ ਟਰੀ ਗਾਰਡ ਜਿਹੜੇ ਨੇ ਪ੍ਰੋਵਾਈਡ ਕਰਵਾਏ ਗਏ ਨੇ ਔਰ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਤਾਂ ਆਟੋ ਯੂਨੀਅਨ ਦੇ ਪ੍ਰਧਾਨ ਅਜੇ ਜੀ ਦਾ ਤੇ ਉਹਨਾਂ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਦਾ ਮੈਂ ਤਹਿਦਾਰ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹਨਾਂ ਨੇ ਸਾਡਾ ਇਸ ਮੁਹਿੰਮ ਦੇ ਵਿੱਚ ਸਹਿਯੋਗ ਕੀਤਾ ਹੈ ਔਰ ਫਾਜ਼ਿਲਕਾ ਨੂੰ ਹਰਾ ਭਰਾ ਬਣਾਉਣ ਦੇ ਵਿੱਚ ਜਿਹੜਾ ਉਹ ਵੀ ਯੋਗਦਾਨ ਅ, ਮ- ਕਰ ਰਹੇ ਨੇ, ਤਾਂ ਉਹਨਾਂ ਵਾਸਤੇ ਵੀ ਇੱਕ ਵਾਰ ਫਿਰ ਤੋਂ ਮੈਂ ਧੰਨਵਾਦ ਕਰਦੀ ਹਾਂ। ਔਰ ਅੱਜ ਇੱਥੇ ਪਹੁੰਚੇ ਹਾਂ ਔਰ ਜੋ ਸਾਡਾ ਟੀਚਾ ਹੈ ਇੱਕ ਰੁੱਖ ਸੌ ਸੁੱਖ ਤੇ ਫਾਜ਼ਿਲਕਾ ਨੂੰ ਹਰਾ ਬਣਾਉਣ ਭਰਾ ਬਣਾਉਣ ਦੀ, ਐਨਵਾਇਰਮੈਂਟ ਨੂੰ ਬਚਾਉਣ ਦੀ, ਉਸ ਮੁਹਿੰਮ ਦੇ ਤਹਿਤ ਜਿਹੜਾ ਲਗਾਤਾਰ ਕੰਮ ਕਰ ਰਹੇ ਹਾਂ ਔਰ ਜਨਤਾ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਸਾਰੀ ਟੀਮ ਸਾਡੀ doctor B D Sachdeva memorial welfare society ਤੇ ਪਹੁੰਚੀ ਹੈ, ਤਾਂ ਮੈਂ ਉਹ ਸਾਰੇ ਅਹੁਦੇਦਾਰ ਸਾਹਿਬਾਨ ਜਿਹੜੇ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚ ਟਾਈਮ ਕੱਢ ਕੇ ਆਉਂਦੇ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਅ, ਬਸ ਜਨਤਾ ਦਾ ਸਹਿਯੋਗ ਤੇ ਜਿਹੜਾ ਪਿਆਰ ਤੇ ਸਪੋਰਟ ਹੈ, ਉਹਦੇ ਸਦਕੇ ਸਾਡੀ ਸੁਸਾਇਟੀ ਇਹ ਲਗਾਤਾਰ ਪ੍ਰਯਤਨ ਕਰ ਰਹੀ ਹੈ ਔਰ ਸਾਡੇ ਪ੍ਰਯਤਨ ਨੂੰ ਸਫਲ ਬਣਾਉਣ ਦੇ ਵਿੱਚ ਜਨਤਾ ਦਾ ਤੇ ਤੁਹਾਡੀ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਸਹਿਯੋਗ ਹੈ। ਮੈਂ ਅਤੀ ਧੰਨਵਾਦ ਕਰਦੀ ਹਾਂ।
ਮੈਮ, ਜਿਹੜੇ ਬੂਟੇ ਲਗਾਉਂਦੇ ਨੇ ਤੇ ਉਸ ਦੀ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਵਾਂਗੀ ਕਿ ਵੈਸੇ ਤਾਂ ਅਵੇਅਰਨੈਸ ਬਹੁਤ ਜ਼ਿਆਦਾ ਆ ਚੁੱਕੀ ਹੈ। ਅਗਰ ਤੁਸੀਂ ਖੁਦ ਵੀ ਦੇਖੋਗੇ ਤਾਂ ਆਏ ਆਪਾਂ ਪਿੱਛੇ ਦਿਨ ਦੇਖੀਏ ਤਾਂ ਬਹੁਤ ਜਿਹੜੇ ਨੇ ਲਾਰਜ ਸਕੇਲ ਤੇ ਜਿਹੜੇ ਨੇ ਪੌਦੇ ਲੱਗ ਰਹੇ ਨੇ, ਟਰੀ ਗਾਰਡ ਵੀ ਲੱਗ ਰਹੇ ਨੇ ਔਰ ਦੂਸਰੀ ਗੱਲ ਹੈ ਕਿ ਉਹਦੀ ਦੇਖਭਾਲ ਵੀ ਕੀਤੀ ਜਾ ਰਹੀ ਹੈ। ਔਰ ਕਿਤੇ ਨਾ ਕਿਤੇ ਅਵੇਅਰਨੈਸ ਦਾ ਨਤੀਜਾ ਹੈ ਕਿ ਸਾਡੇ ਜਿਹੜੇ ਫਾਜ਼ਿਲਕਾ ਦੇ ਵਿੱਚ ਤੁਸੀਂ ਇਹ ਦੇਖ ਲਓ ਕਿ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਫਾਜ਼ਿਲਕਾ ਨੰਬਰ ਵਨ ਤੇ ਹੋਏਗਾ ਕਿ ਜਿੱਥੇ ਜਿਹੜੇ ਲੋਕ ਨੇ ਅਵੇਅਰ ਹੋ ਚੁੱਕੇ ਨੇ, ਅ, ਬਹੁਤ ਤਾਦਾਦ ਦੇ ਵਿੱਚ ਪਲਾਂਟਸ ਲੱਗੇ ਨੇ, ਉਹਨਾਂ ਦੀ ਦੇਖਭਾਲ ਵੀ ਕੀਤੀ ਜਾ ਰਹੀ ਹੈ ਔਰ ਜਿਹੜੇ ਨੇ ਟਰੀ ਗਾਰਡ ਨੇ ਉਹ ਵੀ ਜਿਹੜੇ ਮੁਹੱਈਆ ਕਰਵਾਏ ਜਾ ਰਹੇ ਨੇ।
ਜੀ, ਧੰਨਵਾਦ। ਹਾਂਜੀ।
ਪਹਿਲਾਂ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਸ ਚੀਜ਼ ਨੂੰ ਕਵਰ ਕਰਨ ਲਈ ਆਏ ਨੇ ਔਰ ਸਾਡਾ ਸਾਥ ਦੇਣ ਲਈ ਆਏ ਨੇ। ਔਰ ਅੱਜ ਬੀਡੀ ਬੀਡੀ ਵੈਲਫੇਅਰ ਸੁਸਾਇਟੀ ਵੱਲੋਂ ਅ, ਯ- ਇੱਕ ਪੌਦਿਆਂ ਦਾ ਲਾਉਣ ਦਾ ਉਪਰਾਲਾ ਕੀਤਾ ਗਿਆ, ਜੋ ਇਹ ਆਟੋ ਯੂਨੀਅਨ ਵੱਲੋਂ ਅੱਜ ਉਹਨਾਂ ਦੇ ਪ੍ਰਧਾਨ ਅਜੇ ਕੁਮਾਰ ਵੱਲੋਂ ਸਾਨੂੰ ਬੁਲਾਇਆ ਗਿਆ ਸੀ ਕਿ ਸਾਨੂੰ ਵੀ ਪੌਦਿਆਂ ਦੀ ਲੋੜ ਹੈ। ਅਸੀਂ ਅੱਜ ਪੌਦੇ ਪ੍ਰੋਵਾਈਡ ਕਰਾਏ ਨੇ, ਨਾਲ ਦੀ ਨਾਲ ਅਸੀਂ ਟਰੀ ਗਾਰਡ ਵੀ ਪ੍ਰੋਵਾਈਡ ਕਰਾਏ ਨੇ ਔਰ ਜਨਤਾ ਦਾ ਬਹੁਤ ਸਾਨੂੰ ਸਹਿਯੋਗ ਮਿਲ ਰਿਹਾ। ਇਦਾਂ ਹੀ ਜਿੱਦਾਂ ਅੱਜ ਯੂਨੀਅਨ ਦਾ ਸਹਿਯੋਗ ਮਿਲਿਆ ਫਾਜ਼ਿਲ।
ਵੱਲੋਂ ਵੱਖ-ਵੱਖ ਤਰ੍ਹਾਂ ਦੇ ਅੱਗੇ ਕੈਂਪ ਲਗਾਏ ਜਾਂਦੇ ਰਹੇ ਨੇ, ਜਿਹਦੇ ਵਿੱਚ ਸਿਹਤ ਸੁਵਿਧਾਵਾਂ ਦੇ, ਲੈਬੋਰਟਰੀ ਦੇ ਅੱਗੇ ਦਿੱਤੇ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਸੀ।
ਜੀ, ਮੂੰਹ 'ਚ ਰੱਖ ਦੇ।
Doctor B D Sachdeva well memorial welfare society ਵੱਲੋਂ ਫ- ਇੱਕ ਰੁੱਖ ਸੌ ਸੁੱਖ ਮੁਹਿੰਮ ਦੇ ਤਹਿਤ ਫਾਜ਼ਿਲਕਾ ਨੂੰ ਗ੍ਰੀਨ ਸਿਟੀ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅ, ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ। ਇਸ ਦੇ ਵਿੱਚ ਸਾਨੂੰ ਮੀਡੀਆ ਭਾਈਚਾਰੇ ਦਾ ਵੀ ਬੜਾ ਸਹਿਯੋਗ ਮਿਲ ਰਿਹਾ, ਜਿਹੜਾ ਕਿ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਅ, ਸਾਡੀ ਕਵਰੇਜ ਰਾਹੀਂ ਲੋਕਾਂ ਤੱਕ ਸਾਡੇ ਸੰਦੇਸ਼ ਨੂੰ ਪਹੁੰਚਾਉਂਦਾ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾ- ਅਸੀਂ ਜਲਦੀ ਅ, ਆਪਣੇ ਇਸ ਮੁਹਿੰਮ ਦੇ ਵਿੱਚ ਕਾਮਯਾਬ ਹੋਵਾਂਗੇ ਤੇ ਫਾਜ਼ਿਲਕਾ ਨੂੰ ਗ੍ਰੀਨ ਸਿਟੀ ਬਣਾਇਆ ਜਾਵੇਗਾ ਜੀ। ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਜੋ ਤੁਹਾਡੇ ਵੱਲੋਂ ਪਹੁੰਚ ਕੀਤੀ ਗਈ ਸੀ ਤਾਂ ਅੱਜ ਬੂਟੇ ਵੀ ਮਿਲੇ ਨੇ, ਟਰੀ ਗਾਰਡ ਵੀ ਮਿਲੇ ਨੇ?
ਬਹੁਤ ਵਧੀਆ ਜੀ, ਇਸ ਵਾਤਾਵਰਨ ਦੀ ਸਾਨੂੰ ਵੀ ਲੋੜ ਹੈ ਜੀ। ਸਾਰਿਆਂ ਨੂੰ ਪੌਦੇ ਲਾਣੇ ਚਾਹੀਦੇ ਵੱਧ ਤੋਂ ਵੱਧ, ਤਾਂ ਜੋ ਵਾਤਾਵਰਨ ਖੁਸ਼ਹਾਲ
ਨਹੀਂ, ਇਹ ਜਿਹੜੇ ਅ, ਬੂਟੇ ਮ- ਅ, ਲਏ ਗਏ ਨੇ, ਕਿੱਥੇ ਲਗਾਏ ਜਾਣਗੇ?
ਤੇ ਕੋਈ ਆਪਣੇ ਘਰਾਂ 'ਚ ਲਗਾਉਣਗੇ ਜੀ, ਜਿਵੇਂ ਸਾਡੇ ਸਟੈਂਡ ਬਣੇ ਹੋਏ ਆਟੋ ਯੂਨੀਅਨ ਦੇ, ਉੱਥੇ ਲਾਵਾਂਗੇ।
ਅੱਛਾ ਜੀ। ਕੀ ਪਹਿਲਾਂ ਕੋਈ ਰੁੱਖ ਹੈ ਨਹੀਂ ਉੱਥੇ?
ਰੁੱਖ ਕੋਈ ਨਹੀਂ ਲੱਗਿਆ ਜੀ ਪਹਿਲੇ ਪਹਿਲੇ ਕਿਸੇ ਨੇ ਆਹਰ ਹੀ ਨਹੀਂ ਕੀਤਾ। ਹੁਣ ਮੈਡਮ ਜੀ ਆਏ ਨੇ, ਇਹਨਾਂ ਨੇ ਸਾਨੂੰ ਰੁੱਖ ਦਿੱਤੇ ਆ, ਲਗਾਵਾਂਗੇ ਜੀ। ਸਾਰੇ ਸਟੈਂਡਾਂ ਤੇ ਇੱਕ ਇੱਕ ਦੋ ਦੋ ਲਗਾਵਾਂਗੇ।
ਕਿਸ ਤਰ੍ਹਾਂ ਦਾ ਕੰਮ ਇਹਨਾਂ ਦਾ ਲੱਗਿਆ ਜੀ ਤੁਹਾਨੂੰ?
ਤੇ ਉਹਨਾਂ ਬਹੁਤ ਵਧੀਆ ਜੀ, ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ, ਸਾਰੇ ਸ਼ਹਿਰ ਵਾਸੀਆਂ ਨੂੰ ਕਰਨਾ ਚਾਹੀਦਾ ਜੀ।
ਬਹੁਤ ਵਧੀਆ ਕੰਮ ਹੈ।
ਤੇ ਵਾਹਿਗੁਰੂ ਜੀ ਦਾ ਵੀ ਅ, ਕਿਤੇ ਨਾ ਕਿਤੇ ਸਾਡੇ ਉੱਤੇ ਮਿਹਰ ਭਰਿਆ ਹੱਥ ਹੈ ਜੋ ਸਾਡੀ ਸੁਸਾਇਟੀ ਚੜ੍ਹਦੀ ਕਲਾ ਜਾਰੀ ਹੈ ਔਰ ਅਸੀਂ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਨੀ, ਪ੍ਰਮਾਤਮਾ ਸਾਨੂੰ ਹੋਰ ਹਿੰਮਤ ਦੇਵੇ, ਅਸੀਂ ਲਗਾਤਾਰ ਹੀ ਅ, ਜਿਹੜੇ ਸਮਾਜ ਹਿੱਤ ਦੇ ਲਈ ਕਾਰਜ ਕਰਦੇ ਰਹੀਏ।
ਜੀ ਬਿਲਕੁਲ।